ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਸਭ ਤੋਂ ਪਹਿਲਾਂ ਆਪਾਂ ਯੂਐਸ ਦੀ ਜੇ ਗੱਲ ਕਰਦੇ ਜਾਈਏ, ਕਮਲਾ ਹੈਰਿਸ ਜੋ ਵਾਈਸ ਪ੍ਰੈਜ਼ੀਡੈਂਟ ਆ ਤੇ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਹੈਗੇ, ਨਵੰਬਰ ਦੇ ਵਿੱਚ ਜੋ ਇਲੈਕਸ਼ਨਸ ਹੋਣੀਆਂ ਆ, ਉਹਦੇ ਸੰਬੰਧ ਦੇ ਵਿੱਚ ਕਮਲਾ ਹੈਰਿਸ ਉਹਨਾਂ ਨੇ ਮਿਨੀਸੋਟਾ ਦੇ ਗਵਰਨਰ ਟਿਮ ਵਾਲਜ਼ ਨੂੰ ਆਪਣਾ running mate as a vice president ਚੁਣ ਲਿਆ ਹੈਗਾ। ਇਹ ਪੈਂਸਿਲਵੇਨੀਆ ਦੀ ਇੱਕ ਰੈਲੀ ਹੋਈ ਜਿੱਥੇ ਉਹਨਾਂ ਨੇ ਇਹਨਾਂ ਨੂੰ ਚੁਣਿਆ ਹੈਗਾ ਤੇ ਅੱਜ ਫਿਲਾਡੈਲਫੀਆ ਦੇ ਵਿੱਚ ਉਹਨਾਂ ਨੂੰ ਜਿਹੜਾ ਇੰਟਰੋਡਿਊਸ ਕੀਤਾ ਜਾਊਗਾ। ਥੋੜ੍ਹਾ ਜਿਹਾ ਸਰੋਤਿਆਂ ਨੂੰ ਦੱਸਦੇ ਜਾਈਏ, ਟਿਮ ਵਾਲਜ਼ ਕੌਣ ਆ। ਹਾਈ ਸਕੂਲ ਸੋਸ਼ਲ ਸਟੱਡੀ ਦੇ ਟੀਚਰ ਆ, ਫੁੱਟਬਾਲ ਦਾ ਕੋਚ, ਯੂਨੀਅਨ ਮੈਂਬਰ ਆ। ਉਹ ਪੋਲਿਟਿਕਸ ਜੁਆਇਨ ਕਰਨ ਤੋਂ ਪਹਿਲਾਂ 24 ਸਾਲ ਉਹਨਾਂ ਨੇ ਆਰਮੀ ਨੈਸ਼ਨਲ ਗਾਰਡ ਦੇ ਵਿੱਚ ਸਰਵ ਕੀਤਾ ਤੇ ਬਾਅਦ ਦੇ ਵਿੱਚ ਉਹ ਕਮਾਂਡ ਸਰਜੈਂਟ ਮੇਜਰ ਵੀ ਬਣੇ, ਹਾਈਐਸਟ ਰੈਂਕ ਆ ਮਿਲਟਰੀ ਦੇ ਵਿੱਚ। ਤੇ ਹੈਰਿਸ ਨੇ ਕਹਿੰਦੇ ਪਈ ਆਪਣੀ ਜਿਹੜੀ ਆ ਨੋਮੀਨੇਸ਼ਨ ਉਹ ਆਲਮੋਸਟ ਵਿਨ ਕਰ ਲਈ ਹੈਗੀ ਆ, ਕਿਉਂਕਿ ਜਿੰਨੇ ਕੁ ਉਹਨਾਂ ਨੂੰ ਡੈਲੀਗੇਟ ਚਾਹੀਦੇ ਆ ਉਹ ਤੋਂ ਕਿਤੇ ਵੱਧ ਉਹਨਾਂ ਨੂੰ ਜਿਹੜੇ ਆ ਮਿਲ ਗਏ ਹੈਗੇ ਆ। ਜੋ ਵਾਲਜ਼ ਆ ਉਹ ਕਾਫੀ ਕ੍ਰਿਟੀਕਲ ਹੈਗਾ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਦਾ, ਤੇ ਜਿਹੜੇ ਪ੍ਰੈਜ਼ੀਡੈਂਟ ਟਰੰਪ ਹੋਣਾ ਦੇ ਨਾਲ ਵਾਈਸ ਪ੍ਰੈਜ਼ੀਡੈਂਟ ਕੈਂਡੀਡੇਟ ਆ ਬੈਂਸ, ਉਹਨਾਂ ਨੇ ਵੀ ਕਹਿੰਦੇ ਪਈ ਵਾਲਜ਼ ਨੂੰ ਕਾਲ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਤੇ ਉਹਨਾਂ ਦੇ ਜਿਹੜਾ ਆ ਵੌਇਸ ਮੇਲ ਛੱਡਿਆ। ਹੁਣ ਕੀ ਗੱਲਬਾਤ ਹੋਣੀ ਸੀ ਇਹਦੇ ਬਾਰੇ ਅਜੇ ਤੱਕ ਨਹੀਂ ਪਤਾ ਚੱਲਿਆ। ਪ੍ਰੈਜ਼ੀਡੈਂਟ ਜੋ ਬਾਈਡਨ ਹੁਣੀ ਇਹ ਕਹਿ ਰਹੇ ਆ ਵੀ ਹੈਰਿਸ ਤੇ ਵਾਲਜ਼ ਦੀ ਜਿਹੜੀ ਟਿਕਟ ਆ ਇੱਕ ਬਹੁਤ ਪਾਵਰਫੁਲ ਵੌਇਸ ਹੋਊਗੀ ਮਿਡਲ ਕਲਾਸ ਦੇ ਲਈ ਤੇ ਵਰਕਿੰਗ ਕਲਾਸ ਜਿਹੜੇ ਲੋਕ ਆ ਉਹਨਾਂ ਦੇ ਲਈ।
ਜੀ ਬਿਲਕੁਲ। ਸੋ ਇਹ ਜਿਹੜੇ ਡੈਮੋਕ੍ਰੇਟ ਪਾਰਟੀ ਦੇ ਜਿਹੜੇ ਗਵਰਨਰਸ ਆ, ਉਸ ਨੂੰ ਲੈ ਕੇ ਵੀ ਜਿਹੜਾ ਆਪਾਂ ਜੇ ਦੇਖਿਆ ਜਾਵੇ ਤਾਂ ਉਹਨਾਂ ਦੇ ਇਹ ਮੇਨ ਲੀਡ ਵੀ ਰਹੇ ਆ। ਜਿਹੜੀ ਕਮਲਾ ਹੈਰਿਸ ਆ, ਉਹ ਨਾਲ ਦੇ ਨਾਲ ਇਹ ਵੀ ਦੇਖ ਰਹੇ ਉਹਨਾਂ ਦਾ ਕੈਂਪੇਨ ਵੀ ਇਹ ਮਨੀ ਕਿੰਨੀ ਜਿਹੜੀ ਉਹ ਨਾਲ ਨਾਲ ਲਿਆ ਸਕਦੇ, ਕਿ ਇਵੈਂਚੁਅਲੀ ਅਮਰੀਕਾ ਦੇ ਵਿੱਚ ਵੀ ਜਿਹੜੀ ਇਲੈਕਸ਼ਨ ਆ ਉਹ ਡਾਲਰ ਦੇ ਸਿਰ ਦੇ ਉੱਤੇ ਹੀ ਜਿਹੜੀ ਚੱਲਦੀ ਆ ਵੀ ਕਿੱਦਾਂ ਕਿਸ ਤਰੀਕੇ ਦੇ ਨਾਲ ਚੱਲਣਗੇ। ਦੂਸਰੀ ਬਾਤ, ਮੈਨੂੰ ਲੱਗਦਾ ਉੱਥੇ ਇਹ ਗਵਰਨਰ ਨੇ ਰੂਰਲ ਜਿਹੜੇ ਕੰਜ਼ਰਵੇਟਿਵ ਵੋਟਰਸ ਦੇ ਵਿੱਚ ਵੀ ਇਹਨਾਂ ਦਾ ਰੈਕੋਰਡ ਕਹਿੰਦੇ ਵੀ ਉਸ ਇਲਾਕੇ ਦੇ ਵਿੱਚ, ਮਿਨੇਸੋਟਾ ਦੇ ਵਿੱਚ ਮਾੜਾ ਨਹੀਂ ਆ। ਬਾਹਲਾ ਨਾਮ ਨਹੀਂ ਹੈਗਾ ਇਹਨਾਂ ਦਾ ਟਿਮ ਵਾਲਜ਼ ਦਾ, ਉੱਦਾਂ ਕਹਿੰਦੇ ਵੀ ਇਹਨਾਂ ਦਾ ਕੈਪੀਟਲ ਹਿੱਲ ਦੇ ਉੱਤੇ ਵੀ ਕਾਫੀ ਜ਼ਿਆਦਾ ਕਨੈਕਸ਼ਨਸ ਹੈਗੇ ਨੇ। 60 ਸਾਲ ਇਹਨਾਂ ਦੀ ਜਿਹੜੀ ਉਮਰ ਆ, 59 ਸਾਲ ਜਿਹੜੀ ਆ ਕਮਲਾ ਹੈਰਿਸ ਹੋਣਾ ਦੀ ਆ। ਕਮਲਾ ਹੈਰਿਸ ਜਿਹੜੀ ਆ ਉਹ ਡੀਪ ਬਲੂ California ਤੋਂ ਆਉਂਦੇ ਆ ਤੇ ਜਿਹੜੇ ਟਿਮ ਵਾਲਸ ਆ ਉਹ ਮਿਨੇਸੋਟਾ ਤੋਂ ਜਿਹੜਾ ਉੱਥੋਂ ਆ ਰਹੇ ਹੈਗੇ ਆ। ਇਸ ਤੋਂ ਇਲਾਵਾ ਵਾਲਸ ਦੇ ਨਾਲ ਨਾਲ ਪੈਂਸਿਲਵੇਨੀਆ ਦੇ ਗਵਰਨਰ ਜੋਸ਼ ਸ਼ਪੀਰੋ ਤੇ ਐਰੀਜ਼ੋਨਾ ਦੇ ਜਿਹੜੇ ਸੈਨੇਟਰ ਮਾਰਕ ਕੈਲੀ ਦਾ ਨਾਮ ਵੀ ਪਹਿਲੋਂ ਆ ਰਿਹਾ ਸੀਗਾ, ਪਰ ਇਵੈਂਚੁਅਲੀ ਹੈਰਿਸ ਕੈਂਪੇਨ ਨੇ ਅੱਜ ਇਹ ਐਲਾਨ ਕੀਤਾ ਵੀ ਟਿਮ ਵਾਲਸ ਉਹਨਾਂ ਦੇ ਜਿਹੜੇ ਉਹ ਰਨਿੰਗ ਮੇਟ ਹੋਣਗੇ। ਸੈਕਿੰਡ ਟਰਮ ਗਵਰਨਰ ਤੇ ਜਿਹੜੇ ਡੈਮੋਕ੍ਰੇਟ ਗਵਰਨਰਸ ਐਸੋਸੀਏਸ਼ਨ ਦੇ ਜਿਹੜੇ ਇਹ ਚੇਅਰ ਨੇ, ਜਿੱਦਾਂ ਪਹਿਲੋਂ ਮੈਂ ਤੁਹਾਨੂੰ ਦੱਸਿਆ, 1960 ਤੋਂ ਬਾਅਦ ਦੇ ਵਿੱਚ ਮਿਨੇਸੋਟਾ ਦੇ ਵਿੱਚ ਇਹ ਦੇਖਿਆ ਗਿਆ ਵੀ ਕਹਿੰਦੇ ਇੱਕੋ ਵਾਰ ਰਿਪਬਲਿਕਨ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਨੂੰ ਉੱਥੇ ਦੇ ਲੋਕਾਂ ਨੇ ਸਮਰਥਨ ਦਿੱਤਾ ਹੈ। ਵੈਟਰਨ ਆ, ਗਨ ਓਨਰ ਨੇ, ਰਿਪਬਲਿਕ ਲੀਨਿੰਗ ਜਿਹੜਾ ਪੇਂਡੂ ਇਲਾਕਾ ਆ ਮਿਨੇਸੋਟਾ ਦਾ, ਉਸ ਦੇ ਵਿੱਚ ਉਹ ਲੀਡ ਜਿਹੜੇ ਉਹ ਕਰਦੇ ਆ ਰਹੇ ਆ। ਸੋ ਇਹ ਹੁਣ ਵਾਕਿਆ ਹੀ ਦਮਦਾਰ ਟਿਕਟ ਹੋਊਗੀ, ਇਹ ਦੇਖਣ ਵਾਲੀ ਗੱਲ ਆ। ਜੇਡੀ ਵੈਂਸ ਜੋ ਕਿ ਪ੍ਰੈਜ਼ੀਡੈਂਟ ਟਰੰਪ ਦੇ ਦੁਆਰਾ ਰਨਿੰਗ ਮੇਟ ਚੁਣੇ ਗਏ, ਉਹ ਕਹਿੰਦੇ ਵੀ ਮੈਂ ਟਿਮ ਵਾਲਸ ਨੂੰ ਕਾਲ ਕੀਤੀ ਸੀ, ਉਹਨਾਂ ਨੇ ਕਾਲ ਚੱਕੀ ਨਹੀਂ ਹੈ, ਮੈਂ ਉਹਨਾਂ ਨੂੰ ਵਾਇਸ ਮੇਲ ਜਿਹੜਾ ਉਹ ਛੱਡਿਆ ਆ। ਉਧਰ ਟਰੰਪ ਹੁਣਾਂ ਨੇ ਟਿਮ ਵਾਲਸ ਦੇ ਰਨਿੰਗ ਮੇਟ ਦੇ ਉੱਤੇ ਇਹ ਬਿਆਨ ਦਿੱਤਾ, ਕਹਿੰਦੇ ਵੀ ਇਹ worst vice president in history ਆ, ਤੇ ਮਿਨੀਸੋਟਾ ਦਾ ਜਿਹੜੇ ਗਵਰਨਰ ਆ ਉਹ ਕਹਿੰਦੇ ਵੀ ਇਹਨਾਂ ਨੇ ਟ੍ਰਿਲੀਅਨਸ ਆਫ ਡਾਲਰ ਨੂੰ ਅੱਗ ਲਾ ਦੇਣੀ ਆ ਤੇ ਜਿਹੜੇ ਬਾਰਡਰਸ ਆ ਕ੍ਰਿਮੀਨਲ ਦੇ ਲਈ ਉਹਨਾਂ ਨੇ ਖੋਲ ਦੇਣਾ ਹੈਗਾ ਆ। ਜੇਡੀ ਵੈਂਸ ਤੇ ਟਿਮ ਵਾਲਸ ਕੀ ਆਪਸ ਦੇ ਵਿੱਚ ਡਿਬੇਟ ਕਰਨਗੇ ਵਾਈਸ ਪ੍ਰੈਜ਼ੀਡੈਂਟ ਦਾ, ਇਹ ਦੇਖਣ ਵਾਲੀ ਗੱਲ ਆ। ਆਲਰੇਡੀ ਜਿਹੜੇ ਟਰੰਪ ਹੁਣਾਂ ਨੇ ਹੱਥ ਪਿੱਛੇ ਖਿੱਚ ਲਏ ਸੀਗੇ ਆਪਣੇ, ਜਿਹੜਾ ਸਤੰਬਰ ਦੇ ਵਿੱਚ ABC ਦੇ ਉੱਤੇ ਇਹਨਾਂ ਨੇ ਡਿਬੇਟ ਕਰਨਾ ਸੀਗਾ, ਉਸ ਟਾਈਮ ਦੇ ਉੱਤੇ ਬਾਈਡਨ ਸੀਗੇ। ਹੁਣ ਇਹ ਕਹਿੰਦੇ ਆ ਵੀ ਨਹੀਂ, ਫੌਕਸ ਦੇ ਉੱਤੇ ਆ ਕੇ ਕਰੋ ਤੇ ਸਮਾਂ ਜਿਹੜਾ ਕਹਿੰਦੇ ਵੀ ਆਪਣੇ ਹਿਸਾਬ ਦੇ ਨਾਲ ਜਿਹੜਾ ਉਹ ਰੱਖਣਾ ਜਿਹੜਾ ਉਹ ਚਾਹੁੰਦੇ ਆ। ਸੋ let's see ਕੀ ਉਸ ਦੇ ਵਿੱਚ ਜਿਹੜਾ ਉਹ ਬਣਦਾ ਆ। ਤੇ ਟਿਮ ਵਾਲਸ ਦੇ ਉੱਤੇ ਜੇਡੀ ਵੈਂਸ ਨੇ ਹੋਰ ਤੰਜ ਕੱਸਦੇ ਹੋਏ ਇਹ ਕਿਹਾ, ਕਹਿੰਦੇ ਵੀ ਇੱਥੋਂ ਇਹ ਪਤਾ ਲੱਗਦਾ ਵੀ ਜਿਹੜੀ ਹੈਰਿਸ ਵਾਲਸ ਦੀ ਇਹ ਜੋੜੀ ਆ, ਇੱਥੋਂ ਇਹ ਪਤਾ ਲੱਗਦਾ ਵੀ ਪ੍ਰੋਗਰੈਸਿਵਸ ਦਾ ਪੂਰਾ ਦਬਦਬਾ ਹੈ ਡੈਮੋਕ੍ਰੇਟ ਪਾਰਟੀ 'ਚ ਤੇ ਬਹੁਤ ਹੀ ਇੱਕ ਰੈਡੀਕਲ ਜਿਹੜੀ ਟਿਕਟ ਇਸ ਟਾਈਮ ਲੋਕਾਂ ਦੇ ਸਾਹਮਣੇ ਆ। ਸੋ ਰਿਪਬਲਿਕਨਸ ਨੂੰ ਮੌਕਾ ਮਿਲੂਗਾ ਹੋਰ ਜ਼ਿਆਦਾ ਜਿਹੜਾ ਇਹਨਾਂ ਦੇ ਉੱਤੇ ਪ੍ਰੋਗਰੈਸਿਵ ਇਹਨਾਂ ਦੇ ਏਜੰਡੇ ਦੇ ਉੱਤੇ ਜਿਹੜਾ ਉਹ ਵਾਰ ਕਰਨ ਦਾ। ਪਰ ਇਦਾਂ ਲੱਗ ਰਿਹਾ ਵੀ ਅੰਦਰ ਖਾਤੇ ਐਸਟੈਬਲਿਸ਼ਮੈਂਟ ਦੇ ਵਿੱਚ, ਹਰਜੋਤ ਸਿੰਘ ਜੀ, ਡੈਮੋਕ੍ਰੇਟ ਪਾਰਟੀ 'ਚ ਪ੍ਰੋਗਰੈਸਿਵ ਹੁਣ ਖਾਸੇ ਜਿਹੜੇ ਉਹ ਭਾਰੂ ਆ ਉਹ ਹੋ ਚੁੱਕੇ ਆ। ਉਹਨਾਂ ਦਾ ਹੀ ਸਭ ਤੋਂ ਵੱਧ ਦਬਾਅ ਸੀਗਾ ਬਾਈਡਨ ਹੁਣਾਂ ਨੂੰ ਜਿਹੜਾ ਉਹ ਸਾਈਡ ਤੇ ਜਿਹੜਾ ਉਹ ਕਰਨ ਦਾ। ਕਮਲਾ ਹੈਰਿਸ ਦੀ ਕਿਸਮਤ ਇਸ ਤਰੀਕੇ ਨਾਲ ਚਮਕ ਜਾਣੀ ਸੀ ਵੀ ਉਹ ਕੈਂਡੀਡੇਟ ਬਣ ਜਾਊਗੀ, ਇਹ ਸ਼ਾਇਦ ਉਹਨੂੰ ਵੀ ਚੇਤਾ ਨਹੀਂ ਸੀ। ਜੇ ਰੈਗੂਲਰ ਪ੍ਰਾਇਮਰੀਜ਼ ਦੇ ਵਿੱਚ ਇਹ ਰਨ ਕਰਦੇ ਤਾਂ ਸ਼ਾਇਦ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ ਹੋਣਾ ਉਸ ਦੇ ਲਈ ਮੁਮਕਿਨ ਨਾ ਹੋ ਪਾਉਂਦਾ। ਪਰ ਇਸ ਮੌਕੇ ਜਿਹੜਾ ਉਹ ਦੇਖਿਆ ਜਾ ਰਿਹਾ ਆ ਵੀ ਸਮੇਂ ਨੇ ਕਰਵਟ ਇੱਕ ਅਜਿਹੀ ਬਦਲੀ ਆ ਵੀ ਜਿਹੜੀ ਕਮਲਾ ਹੈਰਿਸ ਆ ਉਹ ਇਸ ਟਾਈਮ ਪ੍ਰੈਜ਼ੀਡੈਂਸ਼ੀਅਲ ਕੈਂਡੀਡੇਟ, ਟਿਮ ਵਾਲਸ ਜਿਸ ਦੇ ਬਾਰੇ ਕਿਸੇ ਨੂੰ ਜਿਹਨੂੰ ਚੇਤਾ ਵੀ ਨਹੀਂ ਹੋਊਗਾ, ਨਾਮ ਨਹੀਂ ਜਿਸ ਤੇ ਮਿਨੀਸੋਟਾ ਤੋਂ ਬਾਹਰ ਸ਼ਾਇਦ ਬਹੁਤੇ ਜਾਣਿਆਂ ਨੂੰ ਨਾ ਪਤਾ ਹੋਵੇ, ਉਹ ਜਿਹੜੇ ਹੁਣ ਵੀਪੀ ਦੇ ਜਿਹੜੇ ਰਨਿੰਗ ਮੇਟ ਆ ਉਹਨਾਂ ਦੇ ਬਣ ਚੁੱਕੇ ਆ।